America ਦੇ ਕੈਨਸਾਸ ਸ਼ਹਿਰ ਦੇ ਉਲੈਥ ਇਲਾਕੇ ਦੇ ਇੱਕ ਬਾਰ 'ਚ ਹਮਲਾਵਰਾਂ ਨੇ ਭਾਰਤੀ ਇੰਜੀਨੀਅਰਾਂ ਨੂੰ ਸ਼ਰੇਆਮ ਗੋਲੀਆਂ ਨਾਲ ਭੁੰਨ ਦਿੱਤਾ। ਘਟਨਾ 'ਚ ਸ਼੍ਰੀਨਿਵਾਸ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਉਸ ਦੇ ਦੋ ਦੋਸਤ ਗੰਭੀਰ ਜ਼ਖਮੀ ਹੋ ਗਏ ਨੇ। ਅਲੋਕ ਮਦਸਾਨੀ ਅਤੇ ਇੱਕ ਹੋਰ ਭਾਰਤੀ ਨੌਜਵਾਨ ਹਸਪਤਾਲ 'ਚ ਜ਼ਿੰਦਗੀ ਤੇ ਮੌਤ ਨਾਲ ਜੂਝ ਰਹੇ ਨੇ। ਇਹ ਘਟਨਾ ਬੁੱਧਵਾਰ ਰਾਤ ਨੂੰ ਵਾਪਰੀ। ਜਾਣਕਾਰੀ ਮੁਤਾਬਕ ਹਮਲਾਵਰਾਂ ਨੇ "ਮੇਰੇ ਦੇਸ਼ 'ਚੋਂ ਵਾਪਸ ਚਲੇ ਜਾਓ" ਕਹਿ ਕੇ ਤਿੰਨਾਂ ਭਾਰਤੀ ਨੌਜਵਾਨਾਂ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਅਚਾਨਕ ਹੋਏ ਇਸ ਹਮਲੇ 'ਚ ਗਾਰਮਿਨ ਕੰਪਨੀ ਦੇ ਉਲੈਥ ਮੁੱਖ ਦਫ਼ਤਰ 'ਚ ਨੌਕਰੀ ਕਰਦੇ 32 ਸਾਲਾ ਇੰਜੀਨੀਅਰ ਸ਼੍ਰੀਨਿਵਾਸ ਕੋਚੀ ਭੋਤਲਾ ਦੀ ਮੌਤ ਹੋ ਗਈ। ਤਿੰਨਾਂ ਵਿੱਚੋਂ ਦੋ ਨੌਜਵਾਨ ਸ਼੍ਰੀਨਿਵਾਸ ਅਤੇ ਅਲੋਕ ਮਦਸਾਨੀ ਗਾਰਮਿਨ ਕੰਪਨੀ 'ਚ ਇੰਜੀਨੀਅਰ ਵਜੋਂ ਨੌਕਰੀ ਕਰਦੇ ਸੀ। ਗਾਰਮਿਨ ਨੇ ਆਪਣੇ ਦੋਹਾਂ ਕਰਮਚਾਰੀਆਂ ਤੇ ਹੋਏ ਹਮਲੇ ਤੇ ਦੁੱਖ ਪ੍ਰਗਟ ਕਰਦਿਆਂ ਇਨਸਾਫ ਦੀ ਮੰਗ ਕੀਤੀ। ਗਾਰਮਿਨ ਦੇ ਮੈਨੇਜਰ ਨੇ ਕਿਹਾ, ਸ਼੍ਰੀਨਿਵਾਸ ਸਧਾਰਨ ਨੌਜਵਾਨ ਨਹੀਂ ਸੀ, ਉਹ ਬਹੁਤ ਤੇਜ਼ ਦਿਮਾਗ ਦਾ ਇੰਜੀਨੀਅਰ ਸੀ। ਅਜਿਹੇ ਕਰਮਚਾਰੀ ਨੂੰ ਕੋਈ ਮੈਨੇਜਰ ਗੁਆਉਣਾ ਨਹੀਂ ਚਾਹੇਗਾ। ਪੁਲਿਸ ਨੇ ਤੁਰੰਤ ਜਾਂਚ ਸ਼ੁਰੂ ਕਰ ਦਿੱਤੀ ਅਤੇ ਮੁੱਢਲੀ ਜਾਂਚ ਦੌਰਾਨ ਘਟਨਾ ਦੇ 5 ਘੰਟਿਆਂ ਬਾਅਦ 51 ਸਾਲਾ ਐਡਮ ਪੁਰਿੰਟਨ ਨਾਮ ਦੇ ਸ਼ਖਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਦੋਸ਼ੀ ਖਿਲਾਫ ਕਤਲ ਦਾ ਮਾਮਲਾ ਦਰਜ ਕਰਕੇ 2 ਮਿਲੀਅਨ ਅਮਰੀਕੀ ਡਾਲਰ ਦਾ ਜੁਰਮਾਨਾ ਲਾਇਆ ਗਿਆ ਹੈ। America ਵਿੱਚ ਭਾਰਤੀ ਰਾਜਦੂਤ ਪੀੜਤਾਂ ਦੇ ਭਾਰਤ ਵਿੱਚ ਵਸਦੇ ਪਰਿਵਾਰਾਂ ਦੇ ਸੰਪਰਕ 'ਚ ਨੇ। ਹਮਲੇ ਵਿੱਚ ਆਇਰੋਨ ਗਿਲਟ ਨਾਮ ਦਾ ਵਿਦੇਸ਼ੀ ਨੌਜਵਾਨ ਵੀ ਜ਼ਖਮੀ ਹੋਇਆ ਹੈ। ਪੁਲਿਸ ਨੇ ਇਸ ਘਟਨਾ ਨੂੰ ਨਸਲੀ ਹਮਲਾ ਕਰਾਰ ਦਿੱਤਾ ਹੈ।